ਵੀ ਜ਼ਿਆਦਾ ਸਖਤ ਹੋਈ ਪਈ ਹੈ ਇਸ ਕੰਮ ਦੇ ਵਿੱਚ। ਪਿਛਲੀ ਵਾਰ ਤਾਂ ਆਪਾਂ ਫਿਰ ਵੀ ਸਾਰ ਲਿਆ ਵੀ ਚਲੋ ਉੱਤੋਂ ਲੈਟੀਟਿਊਡ ਲੌਂਗੀਟਿਊਡ ਲਏ, ਕੋਈ ਮਾੜਾ ਮੋਟਾ ਪਰਚਾ ਦੇਤਾ, ਮੁੜ ਕੇ ਸ਼ਾਮ ਨੂੰ 2 ਦਿਨਾਂ ਬਾਅਦ, 4 ਦਿਨਾਂ ਬਾਅਦ ਉਹਨੂੰ ਖਾਰਜ ਕਰਤਾ। ਪਰ ਐਤਕੀ ਸੁਪਰੀਮ ਕੋਰਟ ਨੇ ਸਾਡੇ ਤੋਂ ਇਹ ਡਾਟਾ ਮੰਗਿਆ ਵੀ ਸਾਨੂੰ ਇਹ ਦੱਸੋ ਵੀ ਤੁਸੀਂ ਇਹਨਾਂ ਦੇ ਖਿਲਾਫ ਕਾਰਵਾਈ ਕੀ ਕੀਤੀ। ਪਰਚਾ ਤਾਂ ਦੇਤਾ, ਪਰ ਕਾਰਵਾਈ ਕੀ ਕੀਤੀ? ਉਹ ਸੁਪਰੀਮ ਕੋਰਟ ਪ੍ਰੋਬਲਮ ਹੁਣ ਉਹਦੇ ਵਿੱਚ ਆਪਾਂ ਨੂੰ ਆ ਰਹੀ ਹੈ। ਆਪਾਂ ਇੱਕ ਦੂਜੇ ਨਾਲ ਲੜਨ ਤੋਂ ਤਾਂ ਚੰਗਾ ਇਹ ਹੈ ਵੀ ਆਪਾਂ ਕਿਸੇ ਤਰੀਕੇ ਨਾਲ ਇਸ ਪ੍ਰੋਬਲਮ ਨੂੰ ਆਪਾਂ ਨਜਿੱਠੀਏ। ਇਸ ਪ੍ਰੋਬਲਮ ਜਿਹੜੀ ਆਪਾਂ ਨੂੰ ਆ ਰਹੀ ਹੈ, ਇਹਨੂੰ ਆਪਾਂ ਨਜਿੱਠੀਏ। ਇਹਦੇ ਕਰਕੇ ਅਸੀਂ ਹੁਣ ਬੇਨਤੀ ਕਰਦੇ ਹਾਂ ਵੀ ਜੇ ਤੁਹਾਨੂੰ ਕੋਈ ਤੁਹਾਡੇ ਪਿੰਡ ਨੂੰ, ਅਸੀਂ ਪਿੰਡ ਪਿੰਡ ਸਾਰੇ ਪਿੰਡਾਂ 'ਚ ਜਾਵਾਂਗੇ, ਜੇ ਪਿੰਡ 'ਚ ਕੋਈ ਪ੍ਰੋਬਲਮ ਆ ਰਹੀ ਹੈ, ਮੈਨੂੰ ਪਤਾ ਵੀ ਇਹਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਉਹਨੂੰ ਆਉਂਦੀ ਜਿਹੜਾ ਛੋਟੇ ਜ਼ਿਮੀਂਦਾਰ ਹੈ, ਜਿਹਨਾਂ ਕੋਲ ਕਿੱਲਾ, 2 ਕਿੱਲੇ, 3 ਕਿੱਲੇ ਜ਼ਮੀਨ ਹੈ, ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਕਿਉਂਕਿ ਉਹਨਾਂ ਤੱਕ ਮਸ਼ੀਨਰੀ ਹੈ ਜਿਹੜੀ ਉਹ ਪਹੁੰਚ ਨਹੀਂ ਰਹੀ। ਤੋ ਜੇ ਤੁਹਾਨੂੰ ਸਾਰਿਆਂ ਨੂੰ ਕੋਈ ਪ੍ਰੋਬਲਮ, ਸਾਨੂੰ ਤੁਸੀਂ ਨੋਟ ਕਰਾ ਦਿਓ, ਅਸੀਂ ਕੋਸ਼ਿਸ਼ ਕਰਾਂਗੇ ਵੀ ਵੱਧ ਤੋਂ ਵੱਧ ਜਿਹੜੀ ਉਹ ਤੁਹਾਡੀ ਪ੍ਰੋਬਲਮ ਹੈ ਉਹਦਾ ਹੱਲ ਕਰ ਸਕੀਏ। ਤੇ ਸਾਡੀ ਬੇਨਤੀ ਇਹ ਹੈ ਵੀ ਜਿਹੜੀ ਤੁਸੀਂ ਆਪਾਂ ਇਗਨੋਰ ਕਰੀਏ ਇਹਨੂੰ, ਜਿੰਨਾ ਵੀ ਆਪਾਂ ਇਹਨੂੰ ਇਗਨੋਰ ਕਰ ਸਕਦੇ ਹਾਂ ਵੀ ਅੱਗ ਲਾਉਣ ਵਾਲਾ ਕੰਮ ਹੈ ਜਿਹੜਾ ਸਿਸਟਮ ਹੈ, ਇਹਨੂੰ ਆਪਾਂ ਇਗਨੋਰ ਕਰੀਏ। ਇਹਦੇ ਵਿੱਚ ਜਿਹੜਾ ਸਾਡੇ ਪ੍ਰਸ਼ਾਸਨ ਦੀ ਤੁਸੀਂ ਮਦਦ ਕਰੋ। ਹਾਂਜੀ, ਤੁਸੀਂ ਜੇ ਕੋਈ ਹੈਗਾ ਤੁਹਾਨੂੰ ਤਾਂ ਸਾਨੂੰ ਤੁਸੀਂ ਦੱਸ ਸਕਦੇ ਹੋ। ਤਹਿਸੀਲਦਾਰ ਸਾਹਿਬ ਬੈਠੇ ਆ ਜੀ।
ਸਾਡਾ ਜੀ, ਸਤਿ ਸ੍ਰੀ ਅਕਾਲ ਜੀ। ਸਾਡਾ ਜੀ ਕੋਈ ਸ਼ੌਂਕ ਨਹੀਂ ਇਹ। ਨੂੰ 20-30 ਦੇ ਚੁੱਕੇ ਆ, ਸਾਡਾ ਕੋਈ ਹੱਲ ਨਹੀਂ ਹੋਇਆ। ਉਹ ਤਾਂ ਕਿੱਧਰ ਹੀ ਰਹਿ ਗਏ ਕਣਕ ਦੀ ਬਿਜਾਈ ਦਾ ਤਾਂ। ਜਿਹੜੇ ਸਾਡੇ ਆਲੂ ਵਾਲੇ ਸੀਗੇ, ਆਲੂ ਵਾਲਿਆਂ ਨੂੰ ਬੇਲਰ ਨਹੀਂ ਮਿਲਿਆ। ਆਲੂ ਵਾਲਿਆਂ ਨੂੰ ਬੇਲਰ ਨਹੀਂ ਮਿਲਿਆ। ਸਾਨੂੰ ਦੱਸ ਜ਼ਰੂਰ ਪੈ ਜਾਂਦੀ ਆ ਵੀ ਹਾਂ ਬੇਲਰ ਹੈਗਾ, ਢਪਾਲੀ ਨੂੰ ਦੇਵਾਂਗੇ। ਪੈਸੇ ਤੇ ਕੋਈ ਇੰਤਜ਼ਾਮ ਨਹੀਂ ਹੋਇਆ। ਤੇ ਕੋਈ ਸਾਡਾ ਜੀ ਨਹੀਂ ਕਰਦਾ ਕਿਸੇ ਵੀ ਕਿਸਾਨ ਦਾ, ਅੱਗ ਲਾਉਣੀ ਕੋਈ ਸੌਖੀ ਨਹੀਂ, ਬਹੁਤ ਔਖੀ ਹੈ। ਤੇ ਬਾਕੀ ਇਹ ਗੱਲ ਹੈ ਵੀ ਜਿਹੜਾ ਕੋਈ ਦਿਨੇ ਲਾਉਂਦਾ, ਉੱਥੇ ਅਸੀਂ ਵੀ ਵਿਰੁੱਧ ਹਾਂ ਜੋ ਮਜਬੂਰੀ ਹੈ ਜਿਹਦੀ, ਅੱਛਾ 4 ਵਜੇ ਤੋਂ ਬਾਅਦ ਆਥਣੇ 5 ਵਜੇ ਲਾ ਲੇ, 6 ਵਜੇ ਲਾ ਲੇ, ਆਪਦਾ ਜਿਹੜਾ ਛੋਟਾ ਕਿਸਾਨ ਆ ਲਾ ਲੇ।
ਜੀ।
ਤੇ ਇਸ ਕਰਕੇ ਵੀ ਸਾਡੀ ਵੀ ਮਜਬੂਰੀ ਆ, ਕੋਈ ਇਹਦਾ ਸ਼ੌਂਕ ਨਹੀਂ ਜੀ। ਤੇ ਸਾਡਾ ਵੀ ਜਾਂ ਹੁਣ ਉਹਨਾਂ ਨੂੰ ਦੱਸਿਆ ਹੀ ਆ, ਸਭ ਦਿੱਤੇ ਆ, ਬਾਅਦ ਤੋਂ ਦਰਖਾਸਤਾਂ ਦਿੱਤੀਆਂ ਹੋਈਆਂ। ਹਾਂਜੀ, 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 ਸਾਨੂੰ ਘੱਟ ਤੋਂ ਘੱਟ ਇੱਕ ਬੇਲਰ ਤਾਂ ਮਿਲਦਾ ਨਾ ਢਪਾਲੀ ਨੂੰ, ਹਜੇ ਤੱਕ ਇੱਕ ਬੇਲਰ ਵੀ ਨਹੀਂ ਮਿਲਿਆ। ਇਹ ਹੁਣ ਦੱਸ ਵੀ ਛੋਟਾ ਕਿਸਾਨ ਕੀ ਕਰੂਗਾ 2 ਕਿੱਲੇ ਵਾਲਾ? ਹਾਂਜੀ, ਇਹ ਸਾਡੀ ਬਸ ਬੇਨਤੀ ਆ ਜੀ, ਹੋਰ ਕੁਛ।